ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਜੀ?
ਮੇਰਾ ਪਿੰਡ ਉਪਣਾ ਹੈ ਜੀ।
ਜੀ।
ਹਾਂਜੀ।
ਤੇ ਅੱਜ ਤੁਸੀਂ ਸ਼ਹੀਦੀ ਜੋੜ ਮੇਲੇ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸ਼ਹੀਦੀ ਜੋੜ ਮੇਲੇ ਤੇ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜੇ ਅੱਜ ਦਾ ਸਮਾਂ ਹੈ, ਲੋਕਾਂ ਨੇ ਇਸ ਸ਼ਹੀਦੀ ਜੋੜ ਮੇਲੇ ਨੂੰ ਇੱਕ ਮੇਲੇ ਦਾ ਰੂਪ ਦੇ ਦਿੱਤਾ ਹੈ ਕਿਉਂਕਿ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀਗੇ, ਉਹ ਜਦ ਇੱਥੇ ਆਉਂਦੇ ਹੁੰਦੇ ਸੀ, ਉਹ ਸਭਾ ਦਾ ਕਹਿ ਕੇ ਨਹੀਂ, ਉਹ ਇੱਦਾਂ ਕਹਿ ਕੇ ਆਉਂਦੇ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ 'ਤੇ ਜਾ ਰਹੇ ਹਾਂ, ਵੀ ਉਹਨਾਂ ਦਾ ਅਫਸੋਸ ਕਰਨ ਚੱਲੇ ਹਾਂ।
ਜੀ।
ਜਿਹੜੇ ਅੱਜ ਦੇ ਨੌਜਵਾਨ ਨੇ, ਇਹ ਵੱਡੇ ਵੱਡੇ ਟਰੈਕਟਰ ਲੈ ਕੇ ਜਾਂ ਕੁਛ ਹੋਰ ਆਂਦ ਕਰਕੇ ਇਹ ਲੈ ਕੇ ਆਉਂਦੇ ਨੇ, ਮਤਲਬ ਵੀ ਜਿਹੜੇ ਆਪਣੀ ਸੰਤ ਸੰਗਤ ਆ, ਉਹਨਾਂ ਦਾ ਪਹਿਰਾਵਾ ਵੀ ਅੱਡ ਹੋ ਰਿਹਾ ਹੈ। ਤੇ ਆਪਾਂ ਨੂੰ ਦੇਖਣਾ ਚਾਹੀਦਾ ਵੀ ਆਪਾਂ ਕੀ ਕਰ ਰਹੇ ਹਾਂ, ਕੀ ਨਹੀਂ। ਨੌਜਵਾਨ ਨਸ਼ੇ ਕਰ ਰਹੇ ਨੇ, ਇੱਥੇ ਆ ਕੇ ਗਲਤ ਹਰਕਤਾਂ ਕਰਦੇ ਨੇ ਤੇ ਉਹ ਸਾਡੇ ਜਿਹੜਾ ਸਰੂਪ ਆ ਸਿੰਘਾਂ ਦਾ, ਉਹਨਾਂ ਨੂੰ ਬਹੁਤ ਵੱਖਰਾ ਉਹ ਕਰਦੇ ਨੇ।
ਨੌਜਵਾਨ ਨਸ਼ੇ ਕਰ ਰਹੇ ਨੇ, ਹੁੱਲੜਬਾਜ਼ੀ ਕਰਦੇ ਨੇ ਤੁਸੀਂ ਕਿਹਾ, ਤੇ ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇੱਕੋ ਸੁਨੇਹਾ ਵੀ ਜੇ ਤਾਂ ਤੁਸੀਂ ਹਟਦੇ ਹੋ ਹਟ ਜਾਓ, ਨਹੀਂ ਫਿਰ ਸਾਨੂੰ ਸਿੰਘਾਂ ਨੂੰ ਹਟਾਉਣਾ ਵੀ ਆਉਂਦਾ, ਕਿਉਂਕਿ ਜਿੱਥੇ ਸਾਨੂੰ ਕੋਈ ਵੀ ਸ਼ਰਾਰਤ ਕਰਦਾ ਦੇਖਦਾ, ਸਾਨੂੰ ਸਾਡੇ ਗੁਰੂ ਪਿਤਾ ਨੇ ਹੁਕਮ ਲਾਇਆ ਹੋਇਆ ਵੀ ਉਸ ਦਾ ਸੋਧਾ ਲਾਉਣਾ ਹੀ ਲਾਉਣਾ ਹੈ। ਹਾਂਜੀ।
ਤੇ ਤੁਸੀਂ ਅੱਜ ਬਾਣੇ ਚ ਆਏ ਹੋਗੇ, ਸ਼ਰਧਾ ਨਾਲ ਆਏ ਹੋਗੇ, ਕੀ ਕਹਿਣਾ ਚਾਹੋਗੇ ਸੰਗਤ ਨੂੰ ਵੀ ਕਿਵੇਂ ਤੁਹਾਨੂੰ ਇੱਥੇ ਰਹਿਣਾ ਚਾਹੀਦਾ, ਕਿਵੇਂ ਤੁਹਾਨੂੰ ਗੁਰੂਆਂ ਦਾ ਸਤਿਕਾਰ ਕਰਨਾ ਚਾਹੀਦਾ?
ਦੇਖੋ ਜੀ, ਪਹਿਲੀ ਗੱਲ ਤਾਂ ਆਪਾਂ ਇੱਥੇ ਆਏ ਹਾਂ ਸ਼ਹੀਦੀ ਜੋੜ ਮੇਲੇ 'ਤੇ। ਪਹਿਲੀ ਗੱਲ ਤਾਂ ਆਪਣੇ ਗੁਰੂ ਪਿਤਾ ਨੇ ਆਪਾਂ ਨੂੰ ਹੁਕਮ ਦਿੱਤਾ ਹੈ ਵੀ ਆਪਾਂ ਪੂਰੇ ਸਰੂਪ ਵਿੱਚ ਰਹਿਣਾ, ਨੰਗੇ ਸਿਰ ਨਹੀਂ ਰੱਖਣਾ। ਇੱਥੇ ਮੈਂ ਕਈ ਹੁਣ ਦੇਖ ਰਿਹਾ ਬੀਬੀਆਂ ਭੈਣਾਂ ਆਪਣੇ ਨੰਗੇ ਸਿਰ ਫੇਰ ਰਹੀਆਂ ਨੇ। ਉਹਨਾਂ ਨੂੰ ਜੇ ਕਹਿੰਦੇ ਆ ਤਾਂ ਅੱਗੋਂ ਕਹਿ ਰਹੇ ਨੇ ਵੀ ਹਾਂ ਅਸੀਂ ਗੁਰੂ ਘਰ ਤੋਂ ਬਾਹਰ ਆ। ਉਹਨਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਇੱਥੇ ਕੀ ਕਰਨ ਆ ਰਹੇ ਹਾਂ, ਕੀ ਨਹੀਂ। ਤੇ ਉਹ ਸਾਰੇ ਮਤਲਬ ਹੁੱਲੜਬਾਜ਼ੀ ਕਰਦੇ ਫਿਰਦੇ ਆ। ਕੋਈ ਐਂ ਨਹੀਂ ਹੈਗਾ ਵੀ ਅਸੀਂ ਅਫਸੋਸ ਤੇ ਆਏ ਆ, ਸਭ ਇੱਥੇ ਹਾਸਾ ਮਖੌਲ ਕਰਦੇ ਫਿਰ ਰਹੇ ਨੇ।